ਸਮਾਣਾ ਦੇ ਵਿੱਚ ਅੱਜ ਨਈ ਇਮਾਰਤ ਦਾ ਨੀਂਹ ਪੱਥਰ ਸੁਖਵਿੰਦਰ ਸਿੰਘ ਮਨਕੂ ਵੱਲੋਂ ਰੱਖਿਆ ਗਿਆ ਹੈ ਔਰ ਐਸਡੀਐਮ ਸਮਾਣਾ ਇਸ ਟਾਈਮ ਇੱਥੇ ਹਾਜ਼ਰ ਹੈ। ਉਹਨਾਂ ਨੇ ਪ੍ਰੇਰਿਤ ਕੀਤਾ ਔਰ ਉਹਨਾਂ ਕੀ ਬਦੌਲਤ ਇਸ ਕਾਲਜ ਦੇ ਵਿੱਚ ਜਿਹੜੇ ਬੱਚੇ ਵਿਦਿਆਰਥੀ ਪੜ੍ਹਨ ਵਾਸਤੇ ਸਤਰਾਣੇ ਹਲਕੇ ਤੱਕ ਕੇ ਔਰ ਸਮਾਣੇ ਹਲਕੇ ਦੇ ਜਿੰਨੇ ਬੱਚੇ ਆਉਂਦੇ ਹੈ, ਉਹਨਾਂ ਨੂੰ ਇੱਕ ਚੰਗੀ ਸਿੱਖਿਆ ਮਿਲੇਗੀ। ਸਿੱਖਿਆ ਦਾ ਦਾਨ ਇੱਕ ਮਹਾਦਾਨ ਹੈ।
ਪਿਆ।
ਚੰਗਾ ਉਪਰਾਲਾ ਹੈ ਜਿਹੜਾ ਕਿ ਸੁਖਵਿੰਦਰ ਸਿੰਘ ਮਨਕੂ ਵੱਲੋਂ ਪਬਲਿਕ ਕਾਲਜ ਦੇ ਜਿਹੜੇ ਵਿਦਿਆਰਥੀਆਂ ਦੇ ਲਈ ਸਿੱਖਿਆ ਦਾ ਦਾਨ ਇੱਕ ਮਹਾਦਾਨ ਹੈ ਔਰ ਉਸ ਦੇ ਲਈ ਜਿਹੜੀ ਇੱਕ ਇਮਾਰਤ ਬਣਨ ਜਾ ਰਹੀ ਹੈ, ਉਸ ਦੇ ਲਈ ਜਿਹੜੀ ਸਹਾਇਤਾ ਹੈ, ਇਹਨਾਂ ਨੇ ਕਿਹਾ ਵੀ ਜਿੰਨਾ ਮਰਜ਼ੀ ਪੈਸਾ ਲੱਗ ਜਾਏ, ਕਰੋੜ ਲੱਗੇ, 1.5 ਕਰੋੜ ਲੱਗੇ, ਉਹ ਅਸੀਂ ਕਰਾਂਗੇ। ਇਸ ਲਈ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਹਰ ਵਿਅਕਤੀ ਨੂੰ ਸ਼ਲਾਘਾ ਕਰਨੀ ਚਾਹੀਦੀ ਹੈ ਔਰ ਸਮਾਜ ਦੇ ਵਿੱਚ ਲਗਾਤਾਰ ਇਹ ਕੰਮ ਕਰ ਰਹੇ ਇਸ ਤਰ੍ਹਾਂ ਦੇ, ਜਿਸ ਦੇ ਨਾਲ ਸਮਾਜ ਦੇ ਦਬੇ ਕੁਚਲੇ ਲੋਕ ਹੈ, ਉਨ ਲੋਕਾਂ ਨੂੰ ਬੜੀ ਹਮਦਰਦੀ ਉਹਨਾਂ ਨੂੰ ਮਿਲਦੀ ਹੈ, ਉਹਨਾਂ ਨੂੰ ਸਪੋਰਟ ਮਿਲਦੀ ਹੈ ਔਰ ਜਿਹੜੀ ਸਿੱਖਿਆ ਲੈ ਕੇ ਇਸ ਬੱਚੇ ਇੱਥੋਂ ਪੜ੍ਹ ਕੇ ਜਾਣਗੇ, ਉਹ ਵੀ ਹਮੇਸ਼ਾ ਯਾਦ ਰੱਖਣਗੇ ਵੀ ਪਬਲਿਕ ਕਾਲਜ ਦੇ ਵਿੱਚ ਅਸੀਂ ਇੱਕ ਚੰਗੇ ਵਾਤਾਵਰਣ ਢੰਗ ਨਾਲ ਜਿਹੜੇ ਕਮਰੇ ਬਣਾਏ ਜਾਣਗੇ, ਉਹਨਾਂ 'ਚ ਬੈਠ ਕੇ ਸਿੱਖਿਆ ਹਾਸਲ ਕੀਤੀ ਔਰ ਹਮੇਸ਼ਾ ਮਨਕੂ ਪਰਿਵਾਰ ਨੂੰ ਯਾਦ ਕਰਨ। ਔਰ ਜਿਹੜਾ ਉਪਰਾਲਾ ਸੁਖਵਿੰਦਰ ਸਿੰਘ ਮਨਕੂ ਵੱਲੋਂ ਕੀਤਾ ਜਾ ਰਿਹਾ ਹੈ, ਗੱਲਬਾਤ ਕਰਦੇ ਉਹਨਾਂ ਦੇ ਮਨ ਦੇ ਵਿੱਚ ਕਿਸ ਤਰ੍ਹਾਂ ਆਈ। ਇਹ ਜਿਹੜਾ ਬਹੁਤ ਚੰਗਾ ਕਾਜ ਤੁਸੀਂ ਸ਼ੁਰੂ ਕਰ ਰਹੇ ਹੋ ਅੱਜ, ਜਿਹੜਾ ਇਹ ਕਮਰੇ ਬਣਨਗੇ, ਇੱਥੇ ਬੱਚੇ ਪੜ੍ਹਨਗੇ ਔਰ ਇੱਕ ਸਮਾਜ ਦੇ ਵਿੱਚ ਚੰਗੀ ਰੋਸ਼ਨੀ ਫੈਲਾਣਗੇ। ਗੱਲ ਹਾਂ ਸਰ, ਕਿਸ ਤਰ੍ਹਾਂ ਕਹਿਣਾ ਹੈ ਤੁਹਾਡਾ ਇਸ ਤੇ?
ਗੱਲ ਇੱਦਾਂ ਜੀ, ਹਿੰਦੁਸਤਾਨ ਨੂੰ ਜੀ ਅੱਗੇ ਲਿਜਾਣਾ ਨਾ, ਤਾਂ ਸਾਨੂੰ ਇਹ ਸਾਰਾ ਕੁਝ ਕਰਨਾ ਪੈਣਾ ਔਰ ਆਉਣ ਵਾਲੀ ਜਨਰੇਸ਼ਨ ਹੀ ਸਾਡਾ ਫਿਊਚਰ ਹੈ, ਸਾਡਾ ਭਵਿੱਖ ਹੈ। ਔਰ ਪੜ੍ਹਾਈ ਤੋਂ ਬਿਨਾਂ ਤੀਜਾ ਨੇਤਰ ਹੈ ਪੜ੍ਹਾਈ, ਉਹ ਖੋਲ੍ਹਣਾ ਜ਼ਰੂਰੀ ਹੈ। ਔਰ ਸਾਨੂੰ ਸਕਿੱਲ ਬੰਦਿਆਂ ਦੀ ਲੋੜ ਹੈ ਇੰਡੀਆ ਨੂੰ। ਇੰਡੀਆ ਦੇ ਵਿੱਚ ਸਕਿੱਲ ਬੰਦੇ ਬੜੇ ਘੱਟ ਨੇ। ਇਸ ਕਰਕੇ ਮੈਂ ਚਾਹੁੰਦਾ ਕਿ ਆਉਣ ਵਾਲਾ ਜਿਹੜਾ ਸਾਡਾ ਸਮਾਂ ਹੈ ਔਰ ਆਉਣ ਵਾਲੀ ਜਨਰੇਸ਼ਨ ਹੈ, ਉਹ ਚੜ੍ਹਦੇ ਸੂਰਜ ਵਾਂਗੂ ਪੂਰੇ ਵਿਸ਼ਵ ਵਿੱਚ ਚਮਕੇ, ਉਹਦੇ ਵਾਸਤੇ ਸ਼ੁਰੂਆਤ ਕਰਨੀ ਜ਼ਰੂਰੀ ਸੀ।
ਅੱਜ ਤੁਸੀਂ ਇਹ ਸ਼ੁਰੂਆਤ ਕੀਤੀ ਹੈ, ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਇਹ ਫੁਰਨਾ ਉੱਠਿਆ ਵੀ ਇਹ ਮੈਂ ਕਾਜ ਮੰਨ ਲਓ ਸਮਾਜ ਦੇ?
ਮੈਂ ਨਾ ਜਦੋਂ ਬਚਪਨ 'ਚ ਸੀਗਾ, ਮੇਰੀ ਮਾਤਾ ਕਹਿੰਦੀ ਹੁੰਦੀ ਸੀ, ਫਾਦਰ ਸਾਹਿਬ ਵੀ ਕਹਿੰਦੇ ਸੀ ਕਿ ਜੇ ਮੇਰੇ ਕੋਲ ਪੈਸੇ ਹੋਣ ਤੇ ਅਸੀਂ ਐਂ ਕਰੀਏ, ਅਸੀਂ ਗਾਇਆਂ ਦਾ ਕਰੀਏ, ਅਸੀਂ ਬੰਦਿਆਂ ਨੂੰ ਸਿੱਖਿਆ ਦਈਏ, ਚੰਗਾ ਵਧੀਆ ਹੋਣਾ ਚਾਹੀਦਾ ਸਿਸਟਮ, ਗਿਆਨਵਾਨ ਲੋਕ ਹੋਣੇ ਚਾਹੀਦੇ ਨੇ। ਉਹ ਅੱਜ ਮੇਰੇ ਦਿਮਾਗ 'ਚ ਖੜੀ ਆ ਗੱਲ, ਇੱਥੇ ਹੀ ਬਸ ਨਹੀਂ, ਅੱਗੇ ਵੀ ਚੱਲਾਂਗੇ।
ਮਨਕੂ ਜੀ, ਤੁਹਾਡੀ
ਬਿਲਕੁਲ ਬਿਲਕੁਲ, ਫਾਦਰ ਸਾਹਿਬ ਵੀ, ਮਾਤਾ ਵੀ, ਮੇਰੇ ਭਰਾ ਵੀ, ਬੱਚੇ ਵੀ, ਸਭ ਪੂਰਾ ਸਾਥ ਦੇ ਰਹੇ ਨੇ।
ਮਨਕੂ ਸਾਹਿਬ ਦੇ ਵਿੱਚ ਜਿਹੜੀ ਇਹ ਭਾਵਨਾ ਪੈਦਾ ਹੋਈ ਹੈ ਕਿ ਇਸ ਇਲਾਕੇ ਦੇ ਬੱਚੇ, ਖਾਸ ਤੌਰ ਸਮਾਣਾ ਹੀ ਨਹੀਂ, ਸਤਰਾਣੇ ਹਲਕੇ ਦੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਮਿਲੇਗੀ। ਐਸਡੀਐਮ ਸਾਹਿਬ, ਤੁਸੀਂ ਕਿਆ ਕਹੋਗੇ ਜਿਹੜਾ ਉਪਰਾਲਾ ਇੱਕ ਨਈ ਇਮਾਰਤ ਬਣੇਗੀ ਬੱਚਿਆਂ ਨੂੰ ਬੈਠਣ ਨੂੰ?
ਸਭ ਤੋਂ ਪਹਿਲਾਂ ਤਾਂ ਜੀ ਅੱਜ ਬਾਬੇ ਨਾਨਕ ਨੂੰ ਧਿਆ ਕੇ ਅਸੀਂ ਜਿਹੜਾ ਇਹ ਕਾਰਜ ਦੀ ਸ਼ੁਰੂਆਤ ਕੀਤੀ ਹੈ ਤੇ ਮਨਕੂ ਸਾਹਿਬ ਦਾ ਮੈਂ ਧੰਨਵਾਦ ਕਰਦਾ। ਇਹਨਾਂ ਤੇ ਬਾਬੇ ਨਾਨਕ ਨੇ ਬਹੁਤ ਕਿਰਪਾ ਕੀਤੀ ਹੈ ਤੇ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਬਿਲਡਿੰਗ ਕੰਪਲੀਟ ਕਰਨ ਦਾ ਇਹਨਾਂ ਨੇ ਵਾਅਦਾ ਕੀਤਾ ਹੈ ਤੇ ਦਰਿਆ ਦਿਲੀ ਦਿਖਾਈ ਹੈ। ਸਮਾਣੇ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਇੰਡਸਟਰੀ ਹੈ ਤੇ ਜਿਹੜੀ ਸਿੱਖਿਆ ਦਾ ਪ੍ਰਸਾਰ ਕਰਨਾ ਬਹੁਤ ਜ਼ਰੂਰੀ ਹੈ, ਅਸਲੀ ਦਾਨ ਵੀ ਇਹੀ ਹੈ। ਤੇ ਸਮਾਣਾ ਵਾਸੀਆਂ ਨੂੰ ਮੈਂ ਬੇਨਤੀ ਵੀ ਕਰਦਾ ਵੀ ਹਜੇ ਕਾਲਜ ਦੇ ਵਿੱਚ ਹੋਰ ਬਹੁਤ ਕੁਝ ਹੋਣ ਵਾਲਾ ਹੈ, ਜਾਣੀ ਕਰਨ ਵਾਲਾ ਹੈਗਾ, ਜਿਹੜਾ ਬੱਚਿਆਂ ਲਈ ਬਹੁਤ ਲਾਭਦਾਇਕ ਹੋਊਗਾ। ਅਸੀਂ ਉਹਦੀ ਇੱਕ ਲਿਸਟ ਬਣਾ ਕੇ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਤੇ ਮੈਂ ਤਾਂ ਦੁਬਾਰਾ ਫਿਰ ਮਨਕੂ ਸਾਹਿਬ ਨੂੰ ਇਹ ਹੱਥ ਜੋੜ ਕੇ ਧੰਨਵਾਦ ਕਰਦਾ ਪ੍ਰਸ਼ਾਸਨ ਵੱਲੋਂ ਵੀ ਇਹ ਤੁਸੀਂ ਬਹੁਤ ਅੱਛਾ ਜਿਹੜਾ ਇਹ ਕਾਰਜ ਕੀਤਾ ਤੇ ਸਮੇਂ-ਸਮੇਂ ਤੋਂ ਅਸੀਂ ਤੁਹਾਡੇ ਤੋਂ ਹੋਰ ਸਹਿਯੋਗ ਲੈਂਦੇ ਰਵਾਂਗੇ। ਇਹ ਬਿਲਡਿੰਗ ਤਾਂ ਅਸੀਂ ਇਹਨਾਂ ਨੂੰ ਬੇਨਤੀ ਕਰਕੇ ਕੰਪਲੀਟ ਨਹੀਂ, ਇਹ ਹੈਗਾ ਵੀ ਜਿਹੜਾ ਦਾਨ ਕਰਨਾ ਹੈ ਉਹ ਜ਼ਿਆਦਾ ਅਮਾਉਂਟ ਦੱਸਣੀ ਨਹੀਂ ਚਾਹੀਦੀ।
ਕਿੰਨੇ ਕੁ
ਇਹਨਾਂ ਨੇ ਬਿਲਡਿੰਗ ਕੰਪਲੀਟ ਕਰਕੇ ਦੇਣੀ, ਕੰਪਲੀਟ ਇਨ ਆਲ ਰਿਸਪੈਕਟ।
ਠੀਕ।
ਠੀਕ ਹੈ। ਤੇ ਦੇਖੋ ਇਹਨਾਂ ਦੀ ਜਿਹੜੀ ਆਉਣ ਵਾਲੀ ਪੀੜ੍ਹੀ ਵੀ, ਛੋਟਾ ਬੱਚਾ ਆਇਆ ਹੋਇਆ ਹੈਗਾ। ਹੁਣ ਜਦੋਂ ਇਸ ਜਿਹੇ ਕਾਰਜਾਂ ਦੇ ਵਿੱਚ ਬੰਦਾ ਸ਼ਮੂਲੀਅਤ ਕਰਦਾ ਹੈ, ਬੱਚੇ ਹੁੰਦਿਆਂ ਸ਼ਮੂਲੀਅਤ ਕਰਦੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹਨਾਂ ਦਾ ਦਿਨ ਦੁੱਗਣੀ ਰਾਤ ਚੌਗਣੀ ਇਹਨਾਂ ਦਾ ਜਿਹੜਾ ਉੱਨਤੀ ਕਰਨਗੇ, ਤਰੱਕੀ ਕਰਨਗੇ, ਤਾਂ ਆਉਣ ਵਾਲੇ ਬੱਚਿਆਂ ਦੇ ਵਿੱਚ ਵੀ ਇਹਨਾਂ ਦੀ ਭਾਵਨਾ ਜਾਗੂਗੀ।
ਵਿਜੇ ਸਿੰਘ, ਤੁਹਾਡੇ ਦਾਦੂ ਜੀ ਜਿਹੜਾ ਕਰ ਰਹੇ ਹੈ ਕੰਮ, ਕਿ ਅੱਜ ਤੁਸੀਂ ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਹਾਂਜੀ।
ਪਰਿਵਾਰ ਦਾ ਨਾਮ ਹੋ ਰਿਹਾ ਹੈ।
ਚੰਗਾ।
ਦੇਖੋ, ਪਰਿਵਾਰ ਦੇ ਹਰ ਬੱਚੇ ਦੇ ਵਿੱਚ ਇੱਕ ਸੇਵਾ ਭਾਵ ਹੈ।
ਤੋਂ ਪਹਿਲਾਂ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਸਾਨੂੰ ਕਾਲਜ ਨੇ ਬੜਾ ਸ਼ੁਭ ਮੌਕਾ ਪ੍ਰਾਪਤ ਹੋਇਆ। ਉਸ ਤੋਂ ਬਾਅਦ ਸਾਡੇ ਨਾਲ ਜਿਹੜੇ ਸਾਡੀ ਮੈਨੇਜਮੈਂਟ, ਸਾਡੇ ਚੇਅਰਮੈਨ, ਵਾਈਸ ਚੇਅਰਮੈਨ, ਖਾਸ ਤੌਰ ਤੇ ਜਦੋਂ ਇਹ ਸਾਡਾ ਪ੍ਰੋਜੈਕਟ ਸੀਗਾ, ਮੈਂ ਸਟਾਫ ਵੱਲੋਂ ਸਾਰੇ ਅਸੀਂ ਡਿਸਕਸ ਕੀਤਾ ਤੇ ਸਰ ਨਾਲ ਬੇਨਤੀ ਕੀਤੀ ਵੀ ਸਾਡੇ ਕੋਲੇ ਫੰਡ ਤਾਂ ਹੈ ਨਹੀਂ, ਪਰ ਸਾਡੇ ਕਮਰਿਆਂ ਦੀ ਜ਼ਰੂਰਤ ਹੈ। ਅੱਗੇ ਵੀ ਜੇ ਅਸੀਂ ਸਟਰੈਂਥ ਵਧਾਉਣੀ ਹੈ ਤਾਂ ਸਾਨੂੰ ਕਮਰੇ ਚਾਹੀਦੇ ਨੇ। ਸਰ ਨੇ ਕਿਹਾ ਕਿ ਤੁਸੀਂ ਮੇਰੇ ਤੇ ਛੱਡ ਦਿਓ, ਅਸੀਂ ਆਪਣੇ ਆਪ ਦੇਖਦੇ ਹਾਂ। ਫਿਰ ਸਰ ਨੇ ਆਪਣੇ ਆਪ ਹੀ ਆਪਣੇ ਕਿਸ ਤਰ੍ਹਾਂ ਕੀ ਕੀਤਾ ਇਸ ਦੇ ਬਾਰੇ ਅਸੀਂ ਜਾਣਿਆ ਵੀ ਨਹੀਂ ਹੈ ਤੇ ਸਰ ਨੂੰ ਤਾਂ ਸਾਨੂੰ ਸ਼ੁਭ ਖਬਰੀ ਦਿੰਦੇ ਰਹੇ ਨੇ ਕਿ ਇਸ ਤਰ੍ਹਾਂ ਹੋ ਰਿਹਾ, ਇਸ ਤਰ੍ਹਾਂ ਕਿ ਤੁਸੀਂ ਕਰੋ, ਤੁਹਾਡੇ ਵਾਲਾ ਕੰਮ ਨਹੀਂ ਪੈਂਡਿੰਗ। ਜਦੋਂ ਵੀ ਮੈਂ ਜਾਣਾ, ਇਹਨਾਂ ਨੇ ਪੁੱਛਣਾ ਤੁਹਾਡਾ ਕੰਮ ਤਿਆਰੀ ਹੈ? ਅਸੀਂ ਹਾਂਜੀ ਤਿਆਰੀ ਹੈ। ਕੱਲ੍ਹ ਵੀ ਮੈਂ ਜਦੋਂ ਗਿਆ, ਤੁਸੀਂ ਦੱਸੋ ਕਹਿੰਦੇ ਨੇ ਕੀ ਤਿਆਰੀ ਹੈ? ਮੈਂ ਕਿਹਾ ਹਾਂਜੀ ਤਿਆਰੀ ਹੈ। ਨਾਲ ਦੀ ਨਾਲ ਇਹਨਾਂ ਨੇ ਬਹੁਤ ਰੁਝੇਵੇਂ ਸੀ ਅੱਜ ਦੇ, ਇਹਨਾਂ ਨੇ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ 9:15 ਵਜੇ ਦਾ ਟਾਈਮ ਰੱਖ ਕੇ ਜਿਹੜਾ ਅੱਜ ਕੀਤਾ ਤੇ ਨਾਲ ਜਿਹੜੇ ਸੁਖਵਿੰਦਰ ਜੀ ਮਨਕੂ ਇੰਡਸਟਰੀ ਤੋਂ ਨੇ, ਬੜੇ ਹੀ ਉਹਨਾਂ ਨੇ ਫਰਾਖ ਦਿਲ ਦਿਖਾਇਆ। ਕਾਲਜ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਪ੍ਰੋਜੈਕਟ ਆਇਆ, ਜਿਹਦੇ ਲਈ ਮੈਂ ਸਮੂਹ ਮੈਨੇਜਮੈਂਟ ਸਟਾਫ ਵੱਲੋਂ ਜਿਹੜਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਤਰੱਕੀਆਂ ਬਖਸ਼ੇ, ਨੇਕ ਕਮਾਈਆਂ ਬਖਸ਼ੇ ਤੇ ਜਿਹੜੇ ਚੜ੍ਹਦੀ ਕਲਾਂ 'ਚ ਰੱਖੇ ਤੇ ਇਸ ਤਰ੍ਹਾਂ ਹੀ ਜਿਹੜੇ ਸਾਡੇ ਨਾਲ ਖੜੇ ਰਹਿਣਗੇ ਭਵਿੱਖ ਦੇ ਵਿੱਚ ਵੀ। ਇਹਨਾਂ ਨੇ ਕਿਹਾ ਕਿ ਅਸੀਂ ਭਵਿੱਖ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ, ਇਹ ਤਾਂ ਹੈ ਹੀ ਹੈ। ਇਸ ਲਈ ਐਸਡੀਐਮ ਸਾਹਿਬ ਦਾ ਅਸੀਂ ਸਟਾਫ ਵੱਲੋਂ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਕਿ ਸਾਨੂੰ ਬਹੁਤ ਉਤਸ਼ਾਹਿਤ ਐਨਕਰੇਜਮੈਂਟ ਮਿਲੀ ਹੈ। ਸਾਨੂੰ ਇੱਕ ਬੜਾ ਨਵਾਂ ਉਤਸ਼ਾਹ ਆਇਆ ਸਾਡੇ ਸਟਾਫ ਦੇ ਵਿੱਚ ਜਿਹੜਾ ਦੇਖਣ ਨੂੰ ਮਿਲ ਰਿਹਾ। ਜਦੋਂ ਮੈਂ ਦੱਸਿਆ ਸਟਾਫ ਦੇ ਵਿੱਚ ਬੜੀ ਖੁਸ਼ੀ ਸੀ, ਸਾਰੇ ਆਪਣੇ ਆਪ ਹੀ ਦੇਗ ਵੀ ਆਪ ਬਣਾ ਕੇ ਲਿਆਏ, ਸਾਰਾ ਕੁਝ ਜਿਹੜਾ ਹੈ ਇਕੱਠੇ ਹੋ ਗਏ। ਮੈਨੂੰ ਖਾਸ ਕਿਸੇ ਨੂੰ ਸੁਨੇਹਾ ਨਹੀਂ ਲਾਉਣਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ।